ਬਟਾਲਾ ਦੇ ਬਾਜਵਾ ਕਲੋਨੀ ਵਿਖੇ ਇੱਕ ਮਹੀਨੇ ਤੋਂ ਲੋਕ ਪਰੇਸ਼ਾਨ ਨੇ ਬਿਜਲੀ ਦੀ ਕਿੱਲਤ ਨੂੰ ਲੈ ਕੇ, ਕਿਉਂਕਿ ਇੱਥੋਂ ਦੇ ਲੋਕਾਂ ਦਾ ਕਹਿਣਾ ਹੈ ਕਿ ਬਿਜਲੀ ਵਿਭਾਗ ਦੇ ਮੁਲਾਜ਼ਮਾਂ ਨੂੰ ਬਾਰ-ਬਾਰ ਸ਼ਿਕਾਇਤ ਕਰਨ ਤੇ ਵੀ ਸਾਡੇ ਇਲਾਕੇ ਦਾ ਮਸਲਾ ਜਿਹੜਾ ਹੈ ਹੱਲ ਨਹੀਂ ਕੀਤਾ ਜਾ ਰਿਹਾ। ਉਹਨਾਂ ਨੇ ਕਿਹਾ ਹੈ ਕਿ ਅਸੀਂ ਲਗਾਤਾਰ ਆਪਣੇ ਕੋਲੋਂ ਪੈਸੇ ਲਗਾ ਕੇ ਆਪਣੇ ਇਲਾਕੇ ਦੀਆਂ ਤਾਰਾਂ ਬਦਲਦੇ ਹਾਂ, ਪਰ ਬਿਜਲੀ ਵਿਭਾਗ ਦਾ ਵਤੀਰਾ ਚੰਗਾ ਨਹੀਂ ਹੈ। ਅੱਜ ਸਵੇਰ ਦੀ ਵੀ ਗੱਲ ਜੇ ਤੁਹਾਨੂੰ ਦੱਸੀਏ ਕਿ ਸਵੇਰ ਦੀ ਬਿਜਲੀ ਜਿਹੜੀ ਹੈ ਇੱਥੇ ਗੁੱਲ ਹੈ, ਪਰ ਕਿਸੇ ਵੀ ਅਧਿਕਾਰੀ ਨੇ ਸਾਡੀ ਸਾਰ ਜਿਹੜੀ ਹੈ ਉਹ ਨਹੀਂ ਲਈ ਹੈ। ਲੋਕਾਂ ਦਾ ਕਹਿਣਾ ਹੈ ਕਿ ਅਸੀਂ ਮਜਬੂਰ ਹਾਂ ਤੇ ਮਜਬੂਰਨ ਸਾਨੂੰ ਬਟਾਲਾ ਦੇ ਜਲੰਧਰ ਰੋਡ ਤੇ ਸਥਿਤ ਬਿਜਲੀ ਵਿਭਾਗ ਦੇ ਦਫ਼ਤਰ ਤੇ ਆ ਕੇ ਬੈਠਣਾ ਪਿਆ ਹੈ ਤੇ ਜਦ ਤੱਕ ਸਾਡੇ ਇਲਾਕੇ ਦੀ ਬਿਜਲੀ ਨਹੀਂ ਆਂਦੀ, ਸਾਡਾ ਹੱਲ ਨਹੀਂ ਕੱਢਿਆ ਜਾਂਦਾ, ਤਦ ਤੱਕ ਜਲੰਧਰ ਰੋਡ ਤੋਂ ਸਾਡੇ ਵੱਲੋਂ ਧਰਨਾ ਜਿਹੜਾ ਹੈ ਉਹ ਨਹੀਂ ਚੁੱਕਿਆ ਜਾਵੇਗਾ।
ਇਹ ਬੱਤੀ ਬੰਦ ਆ, ਨੌ ਵਜੇ ਦੀ ਕੱਲ ਦੀ ਬੱਤੀ ਬੰਦ ਹੋਈ, ਸਾਡੇ ਤਾਰਾਂ ਸੜ ਜਾਂਦੀਆਂ। ਮਹੀਨਾ ਹੋ ਗਿਆ, ਸਾਡੀ ਕੋਈ ਇੱਥੇ ਸੁਣਨ ਨਹੀਂ ਡਿਆ। ਘੜੀ ਭਲ ਆਂਦੇ ਨੇ ਤਾਰਾਂ, ਅਸੀਂ ਆਪ ਆਪਣੇ ਕੋਲ ਪੈਸੇ ਲੈ ਲੈ ਬਦਲਣ ਡੇ ਆ। ਸਾਨੂੰ ਬੱਤੀ ਚਾਹੀਦੀ ਆ। ਹੈਂ? ਅਸੀਂ ਆਪ ਆਪਣੇ ਕੋਲੋਂ ਪੈਸੇ ਲਾ ਲਾ ਬੱਤੀ ਕਰਨ ਡੇ ਆ, ਸਾਨੂੰ ਬੱਤੀ ਚਾਹੀਦੀ ਆ।
ਕਿੰਨੇ ਵਜੇ ਬੱਤੀ
ਸਵੇਰ ਦੀ ਅੱਠ ਵਜੇ ਦੀ ਬੱਤੀ।
ਕੇ ਲਾਇਆ ਵਾ, ਇਹ ਸਵੇਰੇ ਨੌ ਵਜੇ ਦੀ ਬੱਤੀ ਬੰਦ ਆ ਤੇ ਕਿਸੇ ਦੇ ਘਰ ਪਾਣੀ ਦਾ ਘੁੱਟ ਨਹੀਂ ਗਾ ਤੇ ਸਾਰੀ ਦੁਨੀਆ ਜਿਹੜੀ ਆ, ਸਾਡੇ ਮਹੱਲੇ ਦੇ ਸਾਰੇ ਲੋਕ ਬੜੇ ਔਖੇ ਹਨ, ਤੰਗ ਨੇ। ਇਸ ਕਰਕੇ ਧਰਨਾ ਲਾਇਆ ਗਿਆ ਵਾ ਕਿ ਸਾਡਾ ਬੱਤੀ ਦਾ ਮਸਲਾ ਹੱਲ ਹੋ ਜਾਵੇ।
ਕਿੰਨੇ ਵਜੇ ਦੀ ਬੱਤੀ ਗਈ ਤੇ ਕਦੋਂ ਗਈ ਹੈ?
ਇਹ ਜੀ ਸਵੇਰੇ ਨੌ ਵਜੇ ਦੀ ਬੱਤੀ ਬੰਦ ਆ, ਸਵੇਰੇ ਨੌ ਵਜੇ ਦੀ, ਤੇ ਅਜੇ ਤੱਕ ਸਾਡਾ ਕੋਈ ਮਸਲਾ ਨਹੀਂ ਇਹਨਾਂ ਨੇ ਹੱਲ ਕੀਤਾ।
ਕਿਹੜੇ ਇਲਾਕੇ ਦੀ ਬੱਤੀ ਬੰਦ ਹੈ?
ਇਹ ਪਿੰਡ ਗੌਸਪੁਰਾ ਬਾਜਵਾ ਕਲੋਨੀ।
ਤੇ ਕੀ ਕਹਿੰਦੇ ਕੀ ਨੇ ਬਿਜਲੀ ਮਹਿਕਮੇ?
ਇਹ ਜੀ ਜਈ ਸਾਹਿਬ ਦਾ ਕਹਿਣਾ ਜੀ ਤੁਸੀਂ ਧਰਨਾ ਲਾ ਕੇ ਵੇਖ ਲਓ। ਇਹ ਜਈ ਦੇ ਜਈ ਨੂੰ ਫੋਨ ਕੀਤੇ ਨੇ, ਤਿੰਨ ਕਾਲਾਂ ਕੀਤੀਆਂ ਸੀ, ਉਹਨੇ ਕਿਹਾ ਜੀ ਤੁਸੀਂ ਧਰਨਾ ਲਾ ਕੇ, ਜਈ ਸਾਹਿਬ ਨੇ ਸਾਰਾ ਕੰਮ ਗਲਤ ਕਰਵਾਇਆ।
ਨਾਲ ਇੱਕ ਪਾਸੇ ਸਰਕਾਰ ਜਿਹੜੀ ਹੈ ਮੁਫਤ ਦੀ ਬਿਜਲੀ ਦੇ ਰਹੀ ਹੈ ਤੇ ਦੂਜੇ ਪਾਸੇ ਬਿਜਲੀ ਪੂਰੀ ਨਹੀਂ ਹੋ ਰਹੀ।
ਜੀ, ਇਹ ਸਰ ਵੇਖੋ, ਇਹਨਾਂ ਨੇ ਬੱਤੀ ਤੇ ਸਾਨੂੰ ਮੁਫਤ ਦੇ ਰਹੀ ਆ, ਸਾਨੂੰ ਕੀ ਫਾਇਦਾ ਹੋਇਆ? ਸਾਨੂੰ ਕੀ ਫਾਇਦਾ ਹੋਇਆ ਜੇ ਸਾਡੇ ਬੱਚੇ ਇੱਥੇ ਆਏ ਰਹੇ, ਬੱਚੇ ਸਕੂਲਾਂ ਤੋਂ ਰਹਿ ਗਏ, ਕੀ ਫਾਇਦਾ ਹੋਇਆ ਸਾਨੂੰ?
ਇੱਕ ਇੰਨੀ ਗਰਮੀ,
ਇਹਦੇ ਨਾਲ ਸਾਨੂੰ ਮੁੱਲ ਬੱਤੀ ਦੇ ਦੇਣਾ ਨੂੰ ਚੰਗੀ।
ਇੱਕ ਗਰਮੀ ਬਹੁਤ ਜ਼ਿਆਦਾ ਵਾ।
ਇੱਕ ਗਰਮੀ ਬਹੁਤ ਜ਼ਿਆਦੀ ਹੈ, ਕੀ ਕਰਨ ਬੱਚੇ ਦੱਸੋ?